ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਗਤ ਦੀ ਕਚਹਿਰੀ ਵਿੱਚ ਮਹਾਂਕਾਵਿ ਦੁੱਲਾ ਭੱਟੀ ਦਾ ਇੱਕੀਵਾਂ ਐਪੀਸੋਡ ਲੈ ਕੇ ਹਾਜ਼ਰ ਹੋਏ ਹਾਂ। ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਦੇਖਿਆ ਕਿ ਨੂਰਾ, ਦੁੱਲੇ ਦਾ ਬੇਟਾ, ਆਪਣੇ ਸਾਥੀਆਂ ਨਾਲ ਰਲ ਕੇ ਪਿੰਡ ਫਤਿਹ ਕੀ ਤੋਂ ਦੋ ਘੋੜੀਆਂ ਇੱਕ ਊਠ ਰਾਤ ਨੂੰ ਖੋਲ੍ਹ ਲਿਆਇਆ ਅਤੇ ਘਰੇ ਲਿਆ ਕੇ ਬੰਨ੍ਹਤੇ। ਜਦੋਂ ਦਿਨ ਚੜ੍ਹੇ, ਦੁੱਲੇ ਨੇ ਦੇਖਿਆ ਵੱਡੇ ਤੜਕੇ ਵੀ ਇਹ ਕੌਣ ਲਿਆਇਆ। ਨੂਰਾ ਨੂੰ ਪੁੱਛ, ਫੁੱਲਰਾਂ ਨੂੰ ਪੁੱਛਿਆ ਵੀ ਇਹ ਘੋੜੀਆਂ ਕੌਣ ਲਿਆਇਆ? ਉਹ ਕਹਿੰਦੇ ਹਨੇਰੇ ਜਿਹੇ ਹੋਏ ਨੂਰਾ ਆਇਆ ਸੀ। ਤਾਂ ਉਹ ਆਪਣੇ ਸਾਥੀਆਂ ਨੂੰ ਸੱਦ ਕੇ ਦੁੱਲੇ ਨੇ ਰਾਸਗੀਰ ਕੋਲ ਪਹੁੰਚਾ ਤੇ, ਰਾਸਗੀਰ ਨੇ ਦਰਿਆਓਂ ਪਾਰ ਕਰਤੇ। ਦਿਨ ਚੜ੍ਹਿਆ, ਦਿਨ ਚੜ੍ਹੇ ਜਿਨ੍ਹਾਂ ਦੇ ਡੰਗਰ ਖੁੱਲ੍ਹੇ ਸੀ ਚੌਧਰੀਆਂ ਦੇ ਪਿੰਡ ਫਤਿਹ ਕੀ ਤੋਂ, ਉਹ ਪੈੜ ਕੱਢਣ ਵਾਲੇ ਪੈੜੂ ਨੂੰ ਨਾਲ ਲੈ ਕੇ ਪੈੜ ਦੱਬ ਲਈ ਉਹਨਾਂ ਨੇ, ਪੈੜ ਦੁੱਲੇ ਦੀ ਹਵੇਲੀ 'ਚ ਆ ਗਈ। ਅਗਲੀ ਕਹਾਣੀ ਅੱਜ ਦੇ ਐਪੀਸੋਡ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆ। ਖੋਜੀ ਆਖਦਾ ਜਲਾਲਦੀਨ ਚੌਧਰੀ ਨੂੰ, ਖੋਜੀ ਆਖਦਾ ਜਲਾਲਦੀਨ ਚੌਧਰੀ ਨੂੰ, ਇੱਕ ਵਾਰ ਤਾਂ ਡੰਗਰ ਇੱਥੇ ਆਏ ਨੇ ਜੀ। ਆਪਣੇ ਕਸਬ ਦਾ ਮੈਂ ਵੀ ਹਾਂ ਮਾਹਰ ਪੂਰਾ, ਵੀਹ ਸਾਲ ਨਾ ਐਵੇਂ ਗਮਾਏ ਨੇ ਜੀ। ਖੋਜੀ ਆਖਦਾ ਜਲਾਲਦੀਨ ਚੌਧਰੀ ਨੂੰ, ਇੱਕ ਵਾਰ ਤਾਂ ਡੰਗਰ ਇੱਥੇ ਆਏ ਨੇ ਜੀ। ਆਪਣੇ ਕਸਬ ਦਾ ਮੈਂ ਵੀ ਹਾਂ ਮਾਹਰ ਪੂਰਾ, ਵੀਹ ਸਾਲ ਨਾ ਐਵੇਂ ਗਮਾਏ ਨੇ ਜੀ। ਇੱਕ ਵਾਰ ਆਵਾਜ਼ ਤੁਸੀਂ ਮਾਰ ਵੇਖੋ, ਸੁਣ ਕੇ ਚੌਧਰੀ ਤਿਲਮਿਲਾਏ ਨੇ ਜੀ। ਮੂੰਹ ਫੱਟ ਹੈ ਬੰਦਾ ਇਹ ਬਹੁਤ ਕੱਬਾ, ਕਰ ਦੂ ਬੇਇੱਜ਼ਤੀ ਖੜੇ ਘਬਰਾਏ ਨੇ ਜੀ। ਪੈੜੂ ਕਹਿੰਦਾ ਡੰਗਰਾਂ ਦੇ ਮਾਲਕਾਂ ਨਾਲ ਜਿਹੜਾ ਆਇਆ ਪੈੜ ਕੱਢ ਕੇ ਲਿਆਇਆ, ਉਹ ਕਹਿੰਦਾ ਤੁਸੀਂ ਬਾਜ ਮਾਰ ਕੇ ਦੇਖੋ ਕਿ ਇਸ ਘਰੇ ਡੰਗਰ ਵੜੇ ਨੇ ਆ ਕੇ। ਉਹ ਚੌਧਰੀ ਜਲਾਲਦੀਨ ਤੇ ਹੋਰ ਚੌਧਰੀ ਜਿਹੜੇ ਇੱਕ ਦੋ ਨਾਲ ਸੀਗੇ, ਉਹ ਕਹਿੰਦੇ ਬੰਦਾ ਬਹੁਤ ਕੱਬਾ ਹੈ ਦੁੱਲਾ, ਮਿੰਟ ਲਾਉਂਦਾ ਬੇਇੱਜ਼ਤੀ ਕਰਨ ਨੂੰ, ਮੂੰਹ ਫੱਟ ਬੰਦਾ, ਅਸੀਂ ਤਾਂ ਨਹੀਂ ਆਵਾਜ਼ ਮਾਰਦੇ। ਡੰਗਰਾਂ ਦਾ ਮਾਲਕ ਕਹਿੰਦਾ, ਕਹੇ ਚੌਧਰੀਆਂ ਨੂੰ ਮਾਲਕ ਡੰਗਰਾਂ ਦਾ, ਕਹੇ ਚੌਧਰੀਆਂ ਨੂੰ ਮਾਲਕ ਡੰਗਰਾਂ ਦਾ, ਹਾਕ ਦੇ ਦੀਏ ਕੁੰਡਾ ਖੜਕਾਏ ਕੇ ਜੀ। ਜਦੋਂ ਪੈੜ ਹਵੇਲੀ ਦੇ ਅੰਦਰ ਵੜ ਗਈ, ਜਦੋਂ ਪੈੜ ਹਵੇਲੀ ਦੇ ਅੰਦਰ ਵੜ ਗਈ, ਅੰਦਰ ਵੇਖੀਏ ਬਾਰ ਖੁਲਾਏ ਕੇ ਜੀ। ਡੰਗਰ ਹੋਣਗੇ ਅੰਦਰੇ ਝੂਠ ਨਹੀਂ, ਅੱਖੀਂ ਵੇਖ ਲਿਓ ਤੁਸੀਂ ਤਕਾਏ ਕੇ ਜੀ। ਅਸੀਂ ਐਵੇਂ ਨਹੀਂ ਆ ਗਏ ਇੱਥੇ ਮੂੰਹ ਚੱਕ ਕੇ, ਅਸੀਂ ਐਵੇਂ ਨਹੀਂ ਆ ਗਏ ਇੱਥੇ ਮੂੰਹ ਚੱਕ ਕੇ, ਆਏ ਫਤਿਹ ਕੀ ਤੋਂ ਪੈੜ ਦਬਾਏ ਕੇ ਜੀ, ਆਏ ਫਤਿਹ ਕੀ ਤੋਂ ਪੈੜ ਦਬਾਏ ਕੇ ਜੀ। ਅਸੀਂ ਪੈੜ ਕੱਢ ਕੇ ਲਿਆਏ ਹਾਂ, ਪੈੜ ਇਹਨਾਂ ਦੇ ਘਰੇ ਵੜ ਗਈ ਕਿਰਾਂ ਆ ਕੇ। ਚੌਧਰੀ ਅਹਿਮਦ ਖਾਨ ਕਹਿੰਦਾ, ਭਾਈ ਸਾਹਿਬ ਜੀ, ਮੇਰੀ ਤੁਸੀਂ ਗੱਲ ਸੁਣ ਲਓ। ਭਾਈ ਸਾਹਿਬ ਜੀ, ਤੁਸੀਂ ਮੇਰੀ ਗੱਲ ਸੁਣ ਲਓ, ਹਾਕ ਦੇਵਣੀ ਕੁੰਡਾ ਖੜਕਾਵਣਾ ਨੀ। ਵੇਲਾ ਫਜਰ ਦਾ ਅੱਲਾ ਦੇ ਰਹਿਮ ਵਾਲਾ, ਵੇਲਾ ਫਜਰ ਦਾ ਅੱਲਾ ਦੇ ਰਹਿਮ ਵਾਲਾ, ਫਜਰ ਵੇਲੇ ਹੀ ਛੋਤ ਲਹਾਵਣਾ ਨੀ। ਡੰਗਰ ਅੰਦਰ ਹੋਏ ਚਾਹੇ ਨਾ ਵੀ ਹੋਏ, ਇੱਜ਼ਤ ਲਾਹੁੰਦਿਆਂ ਪਾ ਲੋ ਸਲਾਵਣਾ ਨੀ। ਬੰਦਾ ਕੱਬਾ ਏ ਜਾਣੀਏ ਪਿੰਡ ਵਾਲੇ, ਅਸੀਂ ਉਸ ਨੂੰ ਭਾਈ ਬੁਲਾਵਣਾ ਨੀ। ਚੌਧਰੀ ਤਾਂ ਸਿਰ ਮਾਰ ਗਏ, ਕਹਿੰਦੇ ਅਸੀਂ ਨਹੀਂ ਕੁੰਡਾ ਖੜਕਾਉਂਦੇ, ਨਾ ਹਾਕ ਮਾਰੀ ਇਹਨੂੰ, ਕੱਬਾ ਬੰਦਾ ਹੈ, ਖਬਰ ਕੀ ਬੋਲੂ, ਮਿੰਟ ਲਾਉਂਦਾ ਬੇਇੱਜ਼ਤੀ ਕਰਨ ਨੂੰ। ਫਿਰ ਡੰਗਰਾਂ ਦਾ ਮਾਲਕ ਕਹਿੰਦਾ ਕਹਿੰਦਾ ਤੁਹਾਡੇ ਸਾਹਮਣੇ ਤਾਂ ਚੌਧਰੀ ਗੱਲ ਹੋਣੀ, ਤੁਹਾਨੂੰ ਕਾਹਦੇ ਵਾਸਤੇ ਲਿਆਏ ਆ ਪੰਚਾਇਤ ਨੂੰ? ਤੁਹਾਡੇ ਸਾਹਮਣੇ ਗੱਲ ਹੋਣੀ ਹੈ। ਤੁਹਾਡੇ ਸਾਹਮਣੇ ਤਾਂ ਚੌਧਰੀ ਗੱਲ ਹੋਣੀ, ਹਿਫਾਜ਼ਤ ਵਾਸਤੇ ਹੀ ਨਾਲ ਲਿਆਏ ਤੁਹਾਨੂੰ। ਮੋਤਬਰ ਤੁਸੀਂ ਹੋ ਪਿੰਡ ਦੇ ਮੌਜੂ ਬੰਦੇ, ਮੋਤਬਰ ਤੁਸੀਂ ਹੋ ਪਿੰਡ ਦੇ ਮੌਜੂ ਬੰਦੇ, ਮੌਕੇ ਤਾਂ ਹੀ ਤਾਂ ਆਣ ਵਿਖਾਏ ਤੁਹਾਨੂੰ। ਡੰਗਰ ਚੋਰ ਬੰਦੇ ਤੋਂ ਹੀ ਡਰੀ ਜਾਂਦੇ। ਕਹਿੰਦੇ ਡੰਗਰ ਚੋਰ ਬੰਦੇ ਤੋਂ ਹੀ ਡਰੀ ਜਾਂਦੇ, ਉਹ ਮੂੰਹ ਵਿੱਚ ਤਾਂ ਨਹੀਂ ਜਾਊ ਪਾਏ ਤੁਹਾਨੂੰ। ਮਸਲੇ ਹੱਲ ਕਰਨੇ ਤੁਸੀਂ ਲੋਕਾਂ ਵਾਲੇ, ਚੌਧਰੀ ਤਖਤ ਲਾਹੌਰ ਬਣਾਏ ਤੁਹਾਨੂੰ। ਮਸਲੇ ਹੱਲ ਕਰਨੇ ਤੁਸੀਂ ਲੋਕਾਂ ਵਾਲੇ, ਚੌਧਰੀ ਤਖਤ ਲਾਹੌਰ ਬਣਾਏ ਤੁਹਾਨੂੰ। ਤੁਹਾਨੂੰ ਚੌਧਰੀ ਕਾਹਦੇ ਵਾਸਤੇ ਬਣਾਇਆ ਤਖਤ ਲਾਹੌਰ ਨੇ? ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਬਣਾਇਆ ਨਾ। ਚੌਧਰੀ ਅਹਿਮਦ ਖਾਨ ਕਹਿੰਦਾ, ਅਸੀਂ ਖੜਾਂਗੇ ਦੂਰ ਉਹ ਪਿੱਪਲ ਥੱਲੇ, ਅਸੀਂ ਖੜਾਂਗੇ ਦੂਰ ਉਹ ਪਿੱਪਲ ਥੱਲੇ, ਹਾਕ ਮਾਰ ਕੇ ਕੁੰਡਾ ਖੜਵਾਓ ਪਿਆਰੇ। ਗੱਲਬਾਤ ਤੁਸੀਂ ਉਸ ਦੇ ਨਾਲ ਕਰਕੇ ਗੱਲ ਡੰਗਰਾਂ ਵਾਲੀ ਬਤਲਾਓ ਪਿਆਰੇ। ਨਿਗਾਹ ਮਾਰ ਲਿਓ ਅੰਦਰ ਹਵੇਲੀ ਜਾ ਕੇ, ਕਿੱਥੇ ਬੰਨੇ ਨੇ ਡੰਗਰ ਤਕਾਓ ਪਿਆਰੇ। ਡੰਗਰ ਸਿਆਣ ਕੇ ਹੋਏ ਜੇ ਅੰਦਰ ਤੁਹਾਡੇ, ਡੰਗਰ ਸਿਆਣ ਕੇ ਹੋਏ ਜੇ ਅੰਦਰ ਤੁਹਾਡੇ, ਫਿਰ ਅਸਾਂ ਦੇ ਤਾਈਂ ਬੁਲਾਓ ਪਿਆਰੇ, ਫਿਰ ਅਸਾਂ ਦੇ ਤਾਈਂ ਬੁਲਾਓ ਪਿਆਰੇ। ਚੌਧਰੀ ਅਹਿਮਦ ਖਾਨ ਕਹਿੰਦਾ ਕਹਿੰਦਾ ਅਸੀਂ ਉਹ ਪਿੱਪਲ ਥੱਲੇ ਖੜ੍ਹੇ ਹਾਂ, ਤੁਸੀਂ ਹਾਕ ਮਾਰ ਕੇ ਕੁੰਡਾ ਖਲਵਾ ਲਓ, ਡੰਗ ਅੰਦਰ ਨਿਗਾਹ ਮਾਰ ਕੇ ਦੇਖ ਲਿਓ ਹਵੇਲੀ 'ਚ, ਜੇ ਤੁਹਾਡੇ ਡੰਗਰ ਹੋਏ ਤੁਸੀਂ ਸਿਆਣ ਲਏ, ਫਿਰ ਸਾਨੂੰ ਹਾਕ ਮਾਰ ਲਿਓ। ਹਾਕ ਮਾਰ ਕੇ ਕੁੰਡਾ ਖੜਕਾਏ ਦਿੱਤਾ ਡੰਗਰਾਂ ਦੇ ਮਾਲਕਾਂ ਨੇ ਅਤੇ ਜਿਹੜਾ ਨਾਲ ਖੋਜੀ ਪੈੜੂ ਆਇਆ ਸੀ, ਉਹਨਾਂ ਨੇ ਕੁੰਡਾ ਖੜਕਾਤਾ, ਹਾਕ ਮਾਰਤੀ। ਹਾਕ ਮਾਰ ਕੇ ਕੁੰਡਾ ਖੜਕਾਏ ਦਿੱਤਾ। ਲੱਧੀ ਅੰਮਾ ਨੇ ਬਾਰ ਆ ਖੋਲ੍ਹਿਆ ਜੀ। ਕੋਈ ਮਰਦ ਹੈ ਮਾਤਾ ਜੀ ਘਰੇ ਤੁਹਾਡੇ? ਮਾਲਕ ਡੰਗਰਾਂ ਵਾਲਾ ਫਿਰ ਬੋਲਿਆ ਜੀ। ਕੋਈ ਮਰਦ ਹੈ ਘਰੇ ਜੀ, ਕੋਈ ਮਰਦ ਹੈ ਮਾਤਾ ਜੀ ਘਰੇ ਤੁਹਾਡੇ? ਮਾਲਕ ਡੰਗਰਾਂ ਵਾਲਾ ਫਿਰ ਬੋਲਿਆ ਜੀ। ਤੁਸੀਂ ਕੌਣ ਹੋ, ਆਏ ਹੋ ਕਿਹੜੇ ਪਿੰਡੋਂ? ਲੱਧੀ ਉਹਨਾਂ ਦੇ ਤਾਈਂ ਫਰੋਲਿਆ ਜੀ। ਸਾਨੂੰ ਕੰਮ ਜ਼ਰੂਰੀ ਹੈ ਮਿਲਣਾ ਏ, ਪੁੱਛ ਪੁੱਛ ਕੇ ਤੁਹਾਡਾ ਘਰ ਟੋਲਿਆ ਜੀ, ਪੁੱਛ ਪੁੱਛ ਕੇ ਤੁਹਾਡਾ ਘਰ ਟੋਲਿਆ ਜੀ। ਲੱਧੀ ਮੁੜ ਗਈ ਕੁੰਡਾ ਫਿਰ ਖੋਲ੍ਹ ਕੇ ਤੇ ਲੱਧੀ ਮੁੜਗੀ ਕੁੰਡਾ ਫਿਰ ਖੋਲ੍ਹ ਕੇ ਤੇ ਦੁੱਲੇ ਤਾਈਂ ਜਾ ਰਹੀ ਸਮਝਾ ਉਹ। ਪੰਜ ਸੱਤ ਨੇ ਬੰਦੇ ਕੋਈ ਓਪਰੇ ਜੇ, ਤੈਨੂੰ ਰਹੇ ਨੇ ਬਾਹਰ ਬੁਲਾ ਉਹ। ਕੋਈ ਕੰਮ ਜ਼ਰੂਰੀ ਤੈਨੂੰ ਹੈ ਮਿਲਣਾ, ਪਿੰਡ ਫਤਿਹ ਕੀ ਤੋਂ ਰਹੇ ਬਤਾ ਉਹ। ਅੰਗੜਾਈਆਂ ਭੰਨਦਾ ਲੈਂਦਾ ਉਬਾਸੀਆਂ ਨੂੰ, ਰਿਹਾ ਉਹਨਾਂ ਦੇ ਕੋਲ ਨੂੰ ਆਇਓ ਆਏ ਉਹ, ਰਿਹਾ ਉਹਨਾਂ ਦੇ ਕੋਲ ਨੂੰ ਆਏ ਉਹ। ਦੁੱਲਾ ਸੁੱਤਾ ਪਿਆ ਉੱਠਿਆ, ਅੰਗੜਾਈਆਂ ਲੈਂਦਾ, ਉਬਾਸੀਆਂ ਲੈਂਦਾ ਬਾਹਰ ਨੂੰ ਆ ਰਿਹਾ ਉਹਨਾਂ ਦੇ ਕਣੀ ਨੂੰ। ਉਹ ਦੇਖਦੇ ਨੇ ਦੁੱਲੇ ਨੂੰ ਆਉਂਦੇ ਨੂੰ, ਨਜ਼ਰ ਪੈ ਗਈ ਉਹਨਾਂ ਦੀ ਵੀ ਉਹ ਆਉਂਦਾ। ਡੀਲ ਡੌਲ ਤੇ ਕੱਦ ਕਾਠ ਵੇਖ ਉਹਦਾ, ਡੀਲ ਡੌਲ ਤੇ ਕੱਦ ਕਾਠ ਵੇਖ ਉਹਦਾ, ਕਹਿੰਦੇ ਬੰਦਾ ਜਾਂ ਬੁਰੀ ਬਲਾ ਇਹ। ਕੱਛਾਂ ਵਿੱਚ ਦਬਾ ਕੇ ਦੋ ਬੰਦਿਆਂ ਨੂੰ, ਆਉਣੋਂ ਬੰਦ ਕਰ ਦੇਊਗਾ ਸਾਹ ਇਹ। ਕੱਛਾਂ ਵਿੱਚ ਦਬਾ ਕੇ ਦੋ ਬੰਦਿਆਂ ਨੂੰ, ਆਉਣੋਂ ਬੰਦ ਕਰ ਦੇਊਗਾ ਸਾਹ ਇਹ। ਦਾਨੋ ਦੇਵ ਜਿਉਂ ਲੱਗੇ ਸਰੀਰ ਇਹਦਾ, ਉੱਚਾ ਬੋਲਿਓ ਨਾ ਦੇਊ ਖਪਾ ਇਹ। ਘੁਸਰ ਮੁਸਰ ਜੀ ਆਪਸੀ ਕਰਨ ਉਹ, ਰਿਹਾ ਆਪਣੇ ਵੱਲ ਹੀ ਆ ਉਹ, ਰਿਹਾ ਆਪਣੇ ਵੱਲ ਹੀ ਆ ਇਹ। ਤਾਂ ਇੰਨੇ ਨੂੰ ਦੁੱਲਾ ਭੱਟੀ ਪਹੁੰਚ ਗਿਆ। ਉਹ ਗੱਲਾਂ ਕਰੀ ਜਾਂਦੇ ਨੇ ਆਪ 'ਚ ਹੌਲੀ ਹੌਲੀ। ਕਹਿੰਦੇ ਬੰਦਾ ਇੱਕ ਦਿਓ ਦਾਨੋ ਐ ਇਹ, ਕੱਦ ਵਿੱਢ ਡੀਲ ਡੌਲ ਦੇਖ ਕੇ ਦੁੱਲੇ ਦੀ। ਕਹਿੰਦੇ ਤਾਂ ਦੋ ਬੰਦਿਆਂ ਨੂੰ ਕੱਛਾਂ 'ਚ ਦੇ ਕੇ ਮਾਰ ਦੂ, ਇਹਨੂੰ ਉੱਚਾ ਬੋਲ ਨਾ ਬੋਲਿਓ, ਟਕਿਆਈ ਨਾਲ ਗੱਲ ਕਰਿਓ। ਇੰਨੇ ਨੂੰ ਦੁੱਲਾ ਆ ਗਿਆ। ਦੁੱਲਾ ਆ ਕੇ ਕੀ ਕਹਿੰਦਾ ਉਹਨਾਂ ਤਾਈਂ? ਫਜਰ ਵੇਲੇ ਕੀ ਭੀੜਾਂ ਨੇ ਆਣ ਬਣੀਆਂ, ਉਹ ਫਜਰ ਵੇਲੇ ਕੀ ਭੀੜਾਂ ਨੇ ਆਣ ਬਣੀਆਂ, ਕਿਵੇਂ ਆਏ ਦਿਨ ਚੜ੍ਹਦਿਆਂ ਸਾਰ ਭਾਈ। ਕਿਹੜਾ ਪਿੰਡ ਹੈ, ਕੌਣ ਹੋ, ਆਏ ਕਿੱਦਾਂ, ਕੈਸੇ ਆਣ ਖੜਕਾ ਲਿਆ ਬਾਰ ਭਾਈ। ਐਸਾ ਕੰਮ ਕੀ ਮੈਨੂੰ ਜੋ ਮਿਲਣ ਆ ਗਏ, ਸੁੱਖ ਸਾਂਦ ਤਾਂ ਏ ਵਿੱਚ ਪਰਿਵਾਰ ਭਾਈ। ਦੱਸੋ ਕੀ ਮਜਬੂਰੀਆਂ ਆਣ ਪਈਆਂ, ਆਇਓ ਮੈਥੋਂ ਕਰਾਉਣ ਉਪਚਾਰ ਭਾਈ। ਦੱਸੋ ਕੀ ਮਜਬੂਰੀਆਂ ਆਣ ਪਈਆਂ, ਆਇਓ ਮੈਥੋਂ ਕਰਾਉਣ ਉਪਚਾਰ ਭਾਈ। ਅੰਦਰੋਂ ਜਰਕੇ ਜੇ ਖੜ੍ਹੇ ਨੇ ਚਾਰੇ ਪੰਜੇ, ਅੰਦਰੋਂ ਜਰਕੇ ਜੇ ਖੜ੍ਹੇ ਨੇ ਚਾਰੇ ਪੰਜੇ, ਦੁੱਲੇ ਵੱਲ ਉਹ ਨਜ਼ਰ ਜੀ ਮਾਰ ਕੇ ਤੇ ਪਵੇ ਹੌਸਲਾ ਕਰਨ ਦਾ ਗੱਲ ਨਹੀਂ, ਹਿਚ ਹਿਚਕਚਾਮਦੇ ਚੁੱਪੀ ਨੂੰ ਧਾਰ ਕੇ ਤੇ। ਮਾਲਕ ਡੰਗਰਾਂ ਵਾਲਾ ਫਿਰ ਵੇਖਦਾ ਏ ਚਿਹਰਾ ਦੁੱਲੇ ਦਾ ਅੰਤ ਸਮਾਰ ਕੇ ਤੇ। ਮਾਲਕ ਡੰਗਰਾਂ ਵਾਲਾ ਫਿਰ ਵੇਖਦਾ ਏ ਚਿਹਰਾ ਦੁੱਲੇ ਦਾ ਅੰਤ ਸਮਾਰ ਕੇ ਤੇ। ਅਸੀਂ ਕਿਹਦੇ ਨਾਲ ਪਏ ਹਾਂ ਗੱਲ ਕਰਦੇ, ਹੀਆਂ ਕਰਕੇ ਫਿਰ ਕਹੇ ਉਚਾਰ ਕੇ ਤੇ। ਅਸੀਂ ਕਿਹਦੇ ਨਾਲ ਹਾਂ ਪਏ ਗੱਲ ਕਰਦੇ, ਹੀਆਂ ਕਰਕੇ ਫਿਰ ਕਹੇ ਉਚਾਰ ਕੇ ਤੇ। ਦੁੱਲਾ ਭੱਟੀ ਕਹਿੰਦਾ, ਐਸ ਵੇਲੇ ਤੁਸੀਂ ਪਿੰਡੀ ਭੱਟੀਆਂ ਦੇ, ਐਸ ਵੇਲੇ ਤੁਸੀਂ ਪਿੰਡੀ ਭੱਟੀਆਂ ਦੇ, ਦੁੱਲਾ ਖਾਨ ਭੱਟੀ ਨਾਲ ਹੋ ਗੱਲ ਕਰਦੇ।
ਐਸ ਵੇਲੇ ਤੁਸੀਂ ਪਿੰਡੀ ਭੱਟੀਆਂ ਦੇ ਦੁੱਲਾ ਖਾਨ ਭੱਟੀ ਨਾਲ ਹੋ ਗੱਲ ਕਰਦੇ। ਬੇਝਿਜਕ ਹੋ ਕਹੋ ਕੀ ਗੱਲ ਕਰਨੀ, ਆਖੋ ਇਸ ਔਖਿਆਈ ਦਾ ਹੱਲ ਕਰਦੇ। ਜਕੋ ਤਕੀ ਜੀ ਕਾਸ ਤੋਂ ਕਰੀ ਜਾਂਦੇ, ਜਿਉਂ ਕੋਈ ਚੋਰ ਉਚੱਕੇ ਵੱਲ ਛਲ ਕਰਦੇ। ਗੱਲ ਕਰਦਿਆਂ ਬੁੱਲ੍ਹ ਕਿਉਂ ਕੰਬਣ ਤੁਹਾਡੇ, ਗੱਲ ਕਰਦਿਆਂ ਬੁੱਲ੍ਹ ਕਿਉਂ ਕੰਬਣ ਤੁਹਾਡੇ, ਥਾਲੀ ਵਾਲੜੇ ਜਿਵੇਂ ਨੇ ਜਲ ਕਰਦੇ, ਥਾਲੀ ਵਾਲੜੇ ਜਿਵੇਂ ਨੇ ਜਲ ਕਰਦੇ। ਕਹਿੰਦਾ ਊਈਂ ਜਕੋ ਤਕੀ ਜੀ 'ਚ ਕਿਉਂ ਪਏ ਪਏ ਹੋ, ਕਿ ਦੱਸੋ ਕੀ ਗੱਲ ਹੈ, ਕਾਹਦੇ ਵਾਸਤੇ ਆਏ ਹੋ, ਕੀ ਕੰਮ ਹੈ ਮੇਰੇ ਤੱਕ? ਦੁੱਲਾ ਭੱਟੀ ਬੋਲਦਾ ਮੈਂ। ਡੰਗਰਾਂ ਦਾ ਮਾਲਕ ਕਹਿੰਦਾ, ਰਾਤੀ ਖੁੱਲ੍ਹ ਗਏ ਸਾਡੇ ਨੇ ਡੰਗਰ ਵੀਰਾ, ਅੱਧ ਕੁ ਦਾ ਹੋ ਕੇ। ਰਾਤੀ ਖੁੱਲ੍ਹ ਗਏ ਸਾਡੇ ਨੇ ਡੰਗਰ ਵੀਰਾ, ਗੱਲਾਂ ਦੱਸੀਆਂ ਕਿਹੜੀਆਂ ਜਾਂਦੀਆਂ ਨੇ। ਇੱਕ ਊਠ ਸੀ ਅਜੇ ਬਤਾਰੂ ਜਾਹੀ, ਦੋ ਸੀ ਘੋੜੀਆਂ ਟਣ ਟਣਾਂਦੀਆਂ ਨੇ। ਲੁੱਟੇ ਗਏ ਵੀ ਚੋਰਾਂ ਦੇ ਵਾਂਗ ਖੜ੍ਹਿਆਂ, ਲੁੱਟੇ ਗਏ ਵੀ ਚੋਰਾਂ ਦੇ ਵਾਂਗ ਖੜ੍ਹਿਆਂ, ਗੱਲਾਂ ਕਾਲਜੇ ਛੇਕ ਬਣਾਉਂਦੀਆਂ ਨੇ। ਪਿੰਡ ਫਤਿਹ ਕੀ ਤੋਂ ਇਸ ਹਵੇਲੀ ਤੀਕਰ ਪੈੜਾਂ ਤਿੰਨਾਂ ਦੀਆਂ ਇੱਧਰ ਆਉਂਦੀਆਂ ਨੇ, ਪੈੜਾਂ ਤਿੰਨਾਂ ਦੀਆਂ ਇੱਧਰ ਆਉਂਦੀਆਂ ਨੇ। ਡੰਗਰਾਂ ਦਾ ਮਾਲਕ ਕਹਿੰਦਾ, ਭਾਈ ਰਾਤ ਸਾਡੇ ਡੰਗਰ ਖੁੱਲ੍ਹ ਗਏ, ਨਾਲੇ ਤਾਂ ਅਸੀਂ ਲੁੱਟੇ ਗਏ, ਨਾਲੇ ਹਜੇ ਵੀ ਚੋਰਾਂ ਵਾਂਗੂ ਡਰਦੇ ਗੱਲ ਕਰਦੇ ਹਾਂ ਤੇਰੇ ਨਾਲ। ਪੈੜਾਂ ਆ ਗਈਆਂ ਤੇਰੀ ਹਵੇਲੀ 'ਚ, ਇੱਥੇ ਤੱਕ ਪੈੜਾਂ ਆ ਗਈਆਂ ਸਾਡੇ ਡੰਗਰਾਂ ਦੀਆਂ। ਦੋ ਘੋੜੀਆਂ ਤੀਆਂ, ਇੱਕ ਊਠ ਸੀਗਾ ਬਤਾਰੂ ਜਿਹਾ। ਖੋਜੀ ਪੈੜੂ ਕਹਿੰਦਾ, ਆ ਲੈ ਵੇਖ ਲੈ ਪਸ਼ੂਆਂ ਦੇ ਮਾਲਕਾਂ ਦੇ ਨੇਤਰ ਚਿਉਂਦੇ ਨੇ ਵਾਂਗਰਾਂ ਸਿਉਣ ਸਾਉਣ ਮੀਆਂ। ਆ ਲੈ ਵੇਖ ਲੈ ਪਸ਼ੂਆਂ ਦੇ ਮਾਲਕਾਂ ਦੇ ਨੇਤਰ ਚਿਉਂਦੇ ਨੇ ਵਾਂਗਰਾਂ ਸਾਉਣ ਮੀਆਂ। ਚੰਗੀ ਤਰ੍ਹਾਂ ਨਿਗਰਾਨੀ ਨਾ ਰੱਖੀ ਕਾਹਤੋਂ, ਇਸੇ ਗੱਲ 'ਤੇ ਬੜਾ ਪਛਤਾਉਣ ਮੀਆਂ। ਦਿਨ ਚੜ੍ਹਦਿਆਂ ਸਾਰ ਹੀ ਪੈੜ ਦੱਬੀ, ਦਿਨ ਚੜ੍ਹਦਿਆਂ ਸਾਰ ਹੀ ਪੈੜ ਦੱਬੀ, ਲੈ ਗਿਆ ਚੋਰੀਓਂ ਖੋਲ੍ਹ ਕੇ ਕੌਣ ਮੀਆਂ। ਇੱਕ ਗੱਲ ਤਾਂ ਪੱਕੀ ਭਾਈ ਸਾਹਿਬ ਇਹ, ਪੈੜਾਂ ਇਸ ਹਵੇਲੀ ਵਿੱਚ ਆਉਣ ਮੀਆਂ, ਪੈੜਾਂ ਤੇਰੀ ਹਵੇਲੀ ਵਿੱਚ ਆਉਣ ਮੀਆਂ। ਦੁੱਲਾ ਭੱਟੀ ਕਹਿੰਦਾ। ਦੁੱਲਾ ਫੇਰ ਵਿਅੰਗ ਦੇ ਨਾਲ ਬੋਲੇ, ਦੁੱਲਾ ਫੇਰ ਵਿਅੰਗ ਦੇ ਨਾਲ ਬੋਲੇ, ਪਸ਼ੂ ਲੈਣ ਨੂੰ ਤੁਸੀਂ ਪਧਾਰ ਆਏ, ਉਹ ਤੁਹਾਡੇ ਸੀ ਪਸ਼ੂ ਜੋ ਰਾਤ ਖੁੱਲ੍ਹੇ, ਉਹ ਤੁਹਾਡੇ ਸੀ ਪਸ਼ੂ ਜੋ ਰਾਤ ਖੁੱਲ੍ਹੇ, ਜਿਨ੍ਹਾਂ ਕਾਰਨੇ ਕਸ਼ਟ ਸਹਾਰ ਆਏ। ਦੋ ਘੋੜੀਆਂ ਇੱਕ ਬਤਾਰੂ ਜਿਹਾ ਸੀ, ਬੰਦੇ ਲੈ ਕੇ ਸੀ ਮੇਰੇ ਕੋਲ ਚਾਰ ਆਏ। ਮੈਂ ਵੀ ਸੋਚਦਾ ਪਤਾ ਨਹੀਂ ਕੀ ਗੱਲ ਹੋ ਗਈ, ਬੰਦੇ ਇਕੱਠੇ ਹੋ ਕਾਹਤੋਂ ਤੜਕਸਾਰ ਆਏ, ਬੰਦੇ ਇਕੱਠੇ ਹੋ ਕਾਹਤੋਂ ਤੜਕਸਾਰ ਹੋਏ। ਅੱਛਾ ਅੱਛਾ, ਕਹਿੰਦਾ ਤੁਸੀਂ ਉਹ ਡੰਗਰਾਂ ਵਾਲੇ ਹੋ ਜਿਹੜੇ ਦੋ ਘੋੜੀਆਂ ਤੇ ਇੱਕ ਬਤਾਰੂ ਜਿਹਾ ਖੁੱਲ੍ਹਿਆ ਸੀ। ਕਹਿੰਦਾ ਬੰਦੇ ਆਏ ਤੇ ਮੇਰੇ ਕੋਲ ਲੈ ਕੇ ਚਾਰ ਰਾਤ ਆਥਣੇ ਕੱਲ੍ਹ ਰਾਤ।
ਅੱਛਾ, ਤੁਸੀਂ ਉਹਨਾਂ ਦੇ ਮਾਲਕ ਹੋ। ਮੈਂ ਆਖਿਆ ਪਤਾ ਨਹੀਂ ਕੌਣ ਆ ਗਏ ਤੜਕੇ ਤੜਕੇ, ਕੀ ਗੱਲ ਹੋ ਗਈ। ਗੱਲ ਦੁੱਲੇ ਦੀ ਸੁਣ ਕੇ ਡੰਗਰ ਮਾਲਕਾਂ ਦੇ, ਗੱਲ ਦੁੱਲੇ ਦੀ ਸੁਣ ਕੇ ਡੰਗਰ ਮਾਲਕਾਂ ਦੇ ਉੱਤੇ ਚਿਹਰਿਆਂ ਚਮਕ ਜੀ ਆਏ ਭਾਈ। ਡੰਗਰ ਹੈਗੇ ਨੇ ਇਸ ਦੇ ਕੋਲ ਸੋਚਣ, ਸਾਨੂੰ ਦੇਊਗਾ ਹੁਣੇ ਸਮਾਏ ਭਾਈ। ਡੰਗਰ ਹੈਗੇ ਨੇ ਇਸ ਦੇ ਕੋਲ ਸੋਚਣ, ਸਾਨੂੰ ਦੇਊਗਾ ਹੁਣੇ ਸਮਾਏ ਭਾਈ। ਇੱਕ ਕਹਿੰਦਾ ਜੀ ਕਿੱਥੇ ਨੇ ਦੱਸ ਦੇਵੋ, ਪਸ਼ੂ ਅਸਾਂ ਨੂੰ ਦੇ ਦਿਖਾਏ ਭਾਈ। ਪਸ਼ੂ ਅਸਾਂ ਦੇ ਅਸਾਂ ਨੂੰ ਮੋੜ ਦੇਵੋ, ਅੱਲਾ ਤੁਸਾਂ ਤੇ ਮਿਹਰ ਵਰਸਾਏ ਭਾਈ, ਅੱਲਾ ਤੁਸਾਂ ਤੇ ਮਿਹਰ ਵਰਸਾਏ ਭਾਈ। ਦੁੱਲਾ ਭੱਟੀ ਬੋਲ ਕੇ ਕਹਿੰਦਾ ਹੈ, ਮੋੜ ਕੇ ਉਹਨਾਂ ਨੂੰ ਜਵਾਬ ਦਿੰਦਾ, ਪੈੜਾਂ ਆਉਂਦੀਆਂ ਨਹੀਂ ਇਨਕਾਰ ਇਹ, ਪੈੜਾਂ ਆਉਂਦੀਆਂ ਨਹੀਂ ਇਨਕਾਰ ਇਹ, ਡੰਗਰ ਆਏ ਨੇ ਅਸਾਂ ਦੇ ਬਾਰ ਕੇ ਓਏ। ਮੈਂ ਕੀ ਵਿੱਚ ਬੰਦੂ ਮੈਂ ਕੀ ਵਿੱਚ ਸੰਦੂਖਾਂ ਦੇ ਪਾਏ ਡੰਗਰ, ਵੇਖ ਲਵੋ ਹਵੇਲੀ ਨਜ਼ਰ ਮਾਰ ਕੇ ਓਏ। ਆ ਜਾਓ ਲੰਘੋ ਨਹੀਂ ਇਤਰਾਜ਼ ਮੈਨੂੰ, ਕਰ ਲਵੋ ਤਸੱਲੀ ਸਮਾਰ ਕੇ ਓਏ। ਦੁੱਧ ਲੱਸੀ ਤੇ ਸ਼ਰਬਤ ਜੋ ਚਿੱਤ ਚਾਹੇ, ਹਾਜ਼ਰ ਮਿਲੂਗਾ ਦੁੱਲੇ ਦੇ ਦੁਆਰ ਕੇ ਓਏ, ਹਾਜ਼ਰ ਮਿਲੇਗਾ ਦੁੱਲੇ ਦੇ ਦੁਆਰ ਕੇ ਓਏ। ਕਹਿੰਦਾ ਪੈੜਾਂ ਆਉਂਦੀਆਂ ਨੇ, ਸੱਚੀ ਗੱਲ ਹੈ, ਆ ਜਾਓ ਦੇਖ ਲਓ ਅੰਦਰ ਨਜ਼ਰ ਨਜ਼ਰ ਮਾਰ ਲਓ, ਮੇਰੀ ਹਵੇਲੀ ਦੀ ਤਲਾਸ਼ੀ ਲੈ ਲਓ, ਦੇਖ ਲਓ ਜੇ ਤੁਹਾਡੇ ਡੰਗਰ ਹੈਗੇ ਇੱਥੇ। ਕਹਿੰਦਾ ਉਹ ਸੰਦੂਖਾਂ 'ਚ ਪਾਉਣ ਵਾਲੀ ਤਾਂ ਚੀਜ਼ ਨਹੀਂ, ਵਿਹੜੇ 'ਚ ਹੀ ਬੰਨੇ ਹੋਣਗੇ ਜਾਂ ਬਰਾਂਡੇ 'ਚ ਬੰਨੇ ਹੋਣਗੇ, ਆ ਜਾਓ ਤੁਸੀਂ ਆਪਦੀ ਤਸੱਲੀ ਕਰੋ। ਬਾ- ਬਾਕੀ ਦੁੱਧ ਲੱਸੀ ਸ਼ਰਬਤ ਜਿਹੜੀ ਚੀਜ਼ ਦੀ ਲੋੜ ਹੈ ਉਹ ਦੱਸੋ, ਉਹ ਤੁਹਾਨੂੰ ਮਿਲੂ। ਦੁੱਲਾ ਹੋ ਗਿਆ ਪਾਸੇ ਤੇ ਆਓ ਵੇਖੋ, ਦੁੱਲਾ ਹੋ ਗਿਆ ਪਾਸੇ ਤੇ ਆਓ ਵੇਖੋ, ਮਾਲਕ ਪਸ਼ੂਆਂ ਦੇ ਅੰਦਰ ਪਧਾਰਦੇ ਨੇ। ਕੋਈ ਨੀਵਾਂ ਹੋ ਕੋਈ ਚੁੱਕ ਅੱਡੀਆਂ ਨੂੰ, ਨਜ਼ਰਾਂ ਵਿੱਚ ਹਵੇਲੀ ਦੇ ਮਾਰਦੇ ਨੇ। ਬੰਨੇ ਦੁੱਲੇ ਦੇ ਪਸ਼ੂ ਜਿੱਧਰ ਖੁਰਲੀਆਂ ਤੇ, ਖੋਜੀ ਘੋਖਵੀਂ ਨਜ਼ਰ ਨਿਹਾਰਦੇ ਨੇ। ਅੰਦਰ ਬਾਹਰ ਸਭ ਵੇਖ ਤਸੱਲੀ ਹੋ ਗਈ, ਡੰਗਰ ਇੱਥੇ ਨਹੀਂ ਮਨੀ ਪੁਕਾਰਦੇ ਨੇ, ਡੰਗਰ ਇੱਥੇ ਨਹੀਂ ਮਨੀ ਪੁਕਾਰਦੇ ਨੇ। ਅੰਦਰ ਜਿੱਧਰ ਦੁੱਲੇ ਦੇ ਡੰਗਰ ਬੰਨੇ ਹੋਏ ਤੇ ਸਾਰੇ ਨਿਗਾਹ ਮਾਰ ਲਈ, ਉਹਨਾਂ ਵਾਲੇ ਡੰਗਰ ਉੱਥੇ ਹੈ ਨਾ। ਇੰਨੇ ਵਿੱਚ ਹੀ ਫੱਤੂ ਮਰਾਸੀ ਲੋਕੋ, ਨਜ਼ਰ ਉਹਨਾਂ ਨੂੰ ਆਉਂਦਾ ਪਿਆ ਆ ਕੇ। ਖੈਰ ਹੋਵੇ ਜੀ ਭੱਟੀ ਸਰਦਾਰ ਜੀ ਦੀ, ਭਾਗ ਲੱਗੇ ਰਹਿਣ ਫੱਤੂ ਨੇ ਕਿਹਾ ਕਿ ਮੀਰ ਜਾਦਾ ਜਾਦਿਆ ਆਇਆ ਤੂੰ ਠੀਕ ਵੇਲੇ, ਮੀਰ ਜਾਦਿਆ ਆਇਆ ਤੂੰ ਠੀਕ ਵੇਲੇ, ਲੱਸੀ ਵਾਲਾ ਤੂੰ ਡੋਲਣਾ ਲਿਆ ਜਾ ਕੇ, ਸੇਵਾ ਕਰਨੀ ਪ੍ਰਾਹੁਣੇ ਨੇ ਆਏ ਜਿਹੜੇ, ਲੱਸੀ ਇਹਨਾਂ ਨੂੰ ਫੱਤੂ ਪਿਆ ਲਿਆ ਕੇ, ਲੱਸੀ ਇਹਨਾਂ ਨੂੰ ਫੱਤੂ ਪਿਆ ਲਿਆ ਕੇ। ਲੱਸੀ ਪੀ ਕੇ ਨੇ ਉਹ ਨਿਹਾਲ ਹੋ ਗਏ, ਲੱਸੀ ਪੀ ਕੇ ਨੇ ਉਹ ਨਿਹਾਲ ਹੋ ਗਏ, ਮੁੱਛਾਂ ਪੂੰਝਦੇ ਮਨੋਂ ਘਬਰਾਏ ਨੇ ਜੀ। ਉਸਲ ਵੱਟੇ ਹੈ ਪੈੜੂ ਤਾਂ ਲਈ ਜਾਂਦਾ, ਕੇਰਾਂ ਡੰਗਰ ਹਵੇਲੀ ਵਿੱਚ ਆਏ ਨੇ ਜੀ। ਉਸਲ ਵੱਟੇ ਹੈ ਪੈੜੂ ਤਾਂ ਲਈ ਜਾਂਦਾ, ਕੇਰਾਂ ਡੰਗਰ ਹਵੇਲੀ ਵਿੱਚ ਆਏ ਨੇ ਜੀ। ਦੁੱਲਾ ਤਾੜਦਾ ਉਸ ਦੀ ਪਰੇਸ਼ਾਨੀ, ਦਰਿਆਵਾਂ ਪਾਰ ਤੁਹਾਡੇ ਡੰਗਰ ਟਪਾਏ ਨੇ ਜੀ। ਇਹ ਤੂੰ ਕਿਵੇਂ ਯਕੀਨ ਦੇ ਨਾਲ ਆਖੇਂ, ਆਖਰ ਖੋਜੀ ਨੇ ਬੋਲ ਸੁਣਾਏ ਨੇ ਜੀ, ਆਖਰ ਖੋਜੀ ਨੇ ਬੋਲ ਸੁਣਾਏ ਨੇ ਜੀ।
ਦੁੱਲਾ ਕਹਿੰਦਾ ਕਹਿੰਦਾ ਤੁਹਾਡੇ ਡੰਗਰ ਦਰਿਆਵਾਂ ਪਾਰ ਵਾਗੇ ਭਾਈ। ਉਹ ਕਹਿੰਦੇ ਵੀ ਤੈਨੂੰ ਕੀ ਪਤਾ ਹੈ ਵੀ ਦਰਿਆਵਾਂ ਪਾਰ ਵਾਗੇ। ਦੁੱਲਾ ਕਹਿੰਦਾ ਜਦ ਮੈਂ ਆਖਤਾ ਛੱਡਤਾ ਕੰਮ ਇਹ, ਮੇਰੇ ਕੋਲੇ ਆਏ ਤੇ ਬੰਦੇ ਲੈ ਕੇ ਡੰਗਰ ਤੁਹਾਡੇ, ਜਦ ਮੈਂ ਆਖਤਾ ਛੱਡਤਾ ਕੰਮ ਇਹ, ਇੱਥੇ ਮਿਲੂ ਨਾ ਤੁਸਾਂ ਨੂੰ ਠਾਰ ਬੇਲੀ। ਮੈਨੂੰ ਕਹਿੰਦੇ ਸੀ ਦੋ ਦਿਨ ਰੱਖ ਲੈ ਤੂੰ, ਕਰਤਾ ਜਦੋਂ ਮੈਂ ਸਾਫ਼ ਇਨਕਾਰ ਬੇਲੀ। ਬੁੜ ਬੁੜ ਕਰਦੇ ਜੇ ਡੰਗਰ ਹੱਕ ਤੁਰ ਪਏ, ਅੱਗੇ ਜਾਣ ਦੀ ਨੀਤ ਨੂੰ ਧਾਰ ਬੇਲੀ। ਇੰਨਾ ਆਖਦੇ ਸੁਣੇ ਜ਼ਰੂਰ ਉਹ, ਜਾਣਾ ਪਊ ਦਰਿਆ ਤੋਂ ਪਾਰ ਬੇਲੀ, ਜਾਣਾ ਪਊ ਦਰਿਆ ਤੋਂ ਪਾਰ ਬੇਲੀ। ਕਹਿੰਦਾ ਮੇਰੇ ਕੋਲੇ ਆਏ ਸੀ ਬੰਦੇ, ਕਹਿੰਦੇ ਤੇ ਦੋ ਦਿਨ ਰੱਖ ਲੈ ਇਹਨੇ, ਅਸੀਂ ਪ੍ਰਬੰਧ ਕਰ ਲਾਂਗੇ। ਕਹਿੰਦਾ ਮੈਂ ਸਾਫ਼ ਇਨਕਾਰ ਕਰਤਾ। ਦੁੱਲਾ ਭੱਟੀ ਕਹਿੰਦਾ ਕਹਿੰਦਾ ਮੈਂ ਰੱਖੇ ਨਹੀਂ ਵੀ ਮੈਂ ਤਾਂ ਭਾਈ ਛੱਡਤਾ ਇਹ ਕੰਮ, ਮੈਂ ਡੰਗਰਾਂ ਡੁੰਗਰਾਂ ਦਾ ਹੁਣ ਚੋਰੀ ਚਾਰੀ ਵਾਲਾ ਨਹੀਂ ਸਾਡੇ ਘਰੇ ਚੱਲਦਾ ਕੰਮ ਇਹ। ਕਹਿੰਦਾ ਫਿਰ ਬੁੜ ਬੁੜ ਕਰਦੇ ਜੇ ਗਾਹਾਂ ਤੁਰ ਪਏ, ਕਹਿੰਦੇ ਐਂ ਕਹਿੰਦੇ ਸੁਣੇ ਤੇ ਵੀ ਇਹ ਤਾਂ ਦਰਿਆ ਤੋਂ ਪਾਰ ਜਾਣਾ ਪਊ ਹੁਣ, ਤੁਹਾਡੇ ਡੰਗਰ ਦਰਿਆ ਤੋਂ ਪਾਰ ਲੈ ਗਏ ਉਹ। ਸਿਰ ਮਾਰਿਆ ਪੈੜੂ ਨੇ ਪਕੜ ਮੱਥਾ, ਸਿਰ ਮਾਰਿਆ ਪੈੜੂ ਨੇ ਪਕੜ ਮੱਥਾ, ਮਨੋਂ ਹੋਏ ਕੇ ਜਮਾਂ ਨਿਰਾਸ਼ ਹੈ ਜੀ। ਜਿਵੇਂ ਆਖਦਾ ਹੋਵੇ ਪਸ਼ੂ ਨਹੀਂ ਮੁੜਨੇ, ਸੋਚੇ ਦਿਲੋਂ ਮੁਕਾਏ ਕੇ ਆਸ ਹੈ ਜੀ। ਦੁੱਲੇ ਤਾਈਂ ਸਲਾਮ ਬੁਲਾਏ ਕੇ ਤੇ ਤੁਰ ਪਏ ਹੋਏ ਕੇ ਉਹ ਨਿਰਾਸ਼ ਹੈ ਜੀ। ਜਦੋਂ ਉਹ ਹਵੇਲੀਓਂ ਬਾਹਰ ਹੋ ਗਏ, ਫੱਤੂ ਬੈਠਦਾ ਦੁੱਲੇ ਦੇ ਪਾਸ ਹੈ ਜੀ, ਫੱਤੂ ਬੈਠਦਾ ਦੁੱਲੇ ਦੇ ਪਾਸ ਹੈ। ਉਹ ਤਾਂ ਨਿੰਮੋ ਝੁਣੇ ਜਿਹੇ ਹੋ ਕੇ ਜਦੋਂ ਡੰਗਰ ਉਹਨਾਂ ਨੂੰ ਨਾ ਮਿਲੇ, ਉਹ ਤਾਂ ਉੱਥੋਂ ਤੁਰ ਗਏ। ਇੰਨੇ ਫੱਤੂ ਬਹਿ ਗਿਆ ਦੁੱਲੇ ਦੇ ਕੋਲੇ, ਫੱਤੂ ਮਰਾਸੀ। ਦੁੱਲਾ ਹੱਸਿਆ ਆਪਣੀ ਜਿੱਤ ਉੱਤੇ, ਉਹਨਾਂ ਦੇ ਗਿਆਂ ਬਾਅਦ ਦੁੱਲਾ ਹੱਸਿਆ ਆਪਣੀ ਜਿੱਤ ਉੱਤੇ, ਕਰਮ ਇਹਨਾਂ ਦੇ ਫੱਤੂਆ ਹਰੇ ਕਹਿੰਦਾ ਕਹਿੰਦਾ ਪੈੜ ਵਿੱਚ ਹਵੇਲੀ ਉਹ ਦੱਬ ਲਿਆਂਦੀ, ਪੈੜੂ ਨਾਲ ਸੀ ਇਹਨਾਂ ਦੇ ਖਰੇ। ਕਹਿੰਦਾ ਬੜਾ ਪੱਕਾ ਪੈੜੂ ਸੀ, ਕਹਿੰਦਾ ਪੈੜ ਕੱਢਣ ਵਾਲਾ। ਪੈੜ ਵਿੱਚ ਹਵੇਲੀ ਓਏ ਦੱਬ ਲਿਆਂਦੀ, ਪੈੜੂ ਨਾਲ ਸੀ ਇਹਨਾਂ ਦੇ ਖਰੇ। ਕਹਿੰਦਾ ਪਤਾ ਨਹੀਂ ਹਵੇਲੀ ਇਹ ਹੈ ਕਿਹਦੀ, ਪਤਾ ਨਹੀਂ ਹਵੇਲੀ ਇਹ ਹੈ ਕਿਹਦੀ, ਲੱਸੀ ਭਾਲਦੇ ਝੋਟਿਆਂ ਘਰੇ। ਕਹਿੰਦਾ ਪੀ ਗਏ ਲੱਸੀ ਤਾਂ ਫੇਰ ਵੀ ਫੱਤੂ ਆਖੇ, ਪੀ ਗਏ ਲੱਸੀ ਤਾਂ ਫੇਰ ਵੀ ਫੱਤੂ ਆਖੇ, ਗੱਲ ਟਿੱਚਰਾਂ ਨਾਲ ਹੀ ਕਰੇ। ਕਹਿੰਦਾ ਗੱਲ ਟਿੱਚਰਾਂ ਨਾਲ ਹੀ ਕਰੇ। ਕਹਿੰਦਾ ਤੇ ਉਹ ਨਿੰਮੋ ਝੁਣੇ ਹੋ ਗਏ, ਕਹਿੰਦਾ ਲੱਸੀ ਤਾਂ ਫੇਰ ਵੀ ਪੀ ਗਏ ਹਾਲੇ, ਕਹਿੰਦਾ ਝੋਟਿਆਂ ਦੇ ਘਰੋਂ ਲੱਸੀ ਭਾਲ। ਇਹਨਾਂ ਦਿਨਾਂ 'ਚ ਹੀ ਨੂਰੇ ਦੇ ਆੜੀ ਸਾਰੇ, ਇਹਨਾਂ ਦਿਨਾਂ 'ਚ ਹੀ ਨੂਰੇ ਦੇ ਆੜੀ ਸਾਰੇ, ਫਿਰਨ ਮੱਛਰੇ ਝਾਕਾ ਤਾਂ ਖੁੱਲ੍ਹ ਗਿਆ ਏ। ਆੜੀ ਨੂਰੇ ਦਾ ਦੀਨਾ ਸੋਚੇ ਅੰਦਰ ਸਾਡੇ, ਰਾਜਪੂਤੀ ਦਾ ਖੂਨ ਓਏ ਘੁੱਲ ਗਿਆ ਏ। ਨਾਲ ਮੁੰਡੇ ਦੋ ਦੀਨੇ ਨੇ ਹੋਰ ਲੈ ਲਏ, ਕਰਨੀ ਚੋਰੀ ਕਿੱਥੇ ਗੱਲ ਇਹ ਭੁੱਲ ਗਿਆ ਏ। ਬਲਦ ਖੋਲ੍ਹੇ ਦੋ ਭੱਟੀਆਂ ਪਿੰਡੀ ਵਿੱਚੋਂ, ਝੱਖੜ ਗਰੀਬ ਕਿਸਾਨ ਤੇ ਝੁੱਲ ਗਿਆ ਏ, ਝੱਖੜ ਗਰੀਬ ਕਿਸਾਨ ਤੇ ਝੁੱਲ ਗਿਆ ਏ। ਨੂਰੇ ਦਾ ਆੜੀ ਦੀਨਾ ਕਹਿੰਦਾ ਵੀ ਨੂਰਾ ਖੋਲ੍ਹ ਕੇ ਲਿਆ ਸਕਦਾ ਯਾਰ, ਗੱਭਰੂ ਹੋਣ ਦਾ ਸਬੂਤ ਦੇ ਸਕਦਾ, ਪੱਗ ਬੰਨ੍ਹਣ ਦਾ ਹੱਕ ਲੈ ਸਕਦਾ, ਆਪਾਂ ਕਿਉਂ ਨਹੀਂ ਡੰਗਰ ਖੋਲ੍ਹ ਕੇ ਲਿਆ ਸਕਦੇ ਕਿਸੇ ਦੇ? ਉਹਨੇ ਪਿੰਡੀ ਭੱਟੀਆਂ 'ਚੋਂ ਹੀ ਖੋਲ੍ਹ ਲਏ ਕਿਸੇ ਗਰੀਬ ਕਿਸਾਨ ਦੇ ਦੋ ਬਲਦ।
ਲਿਆ ਕੇ ਦੁੱਲੇ ਦੇ ਘਰੇ ਬੰਨ੍ਹ ਤੇ ਦੀਨੇ ਨੇ। ਸੁਬਾਹ ਹੁੰਦਿਆਂ ਦੁੱਲੇ ਨੂੰ ਪਤਾ ਲੱਗਾ, ਸੁਬਾਹ ਹੁੰਦਿਆਂ ਦੁੱਲੇ ਨੂੰ ਪਤਾ ਲੱਗਾ, ਬਲਦ ਕੌਣ ਇਹ ਖੋਲ੍ਹ ਕੇ ਲਿਆਇਆ ਹੈ ਜੀ। ਜਿੰਨੇ ਨੂਰੇ ਦੇ ਆੜੀ ਸਮੇਤ ਨੂਰੇ ਦੁੱਲੇ ਰਾਠ ਨੇ ਪਾਸ ਬੁਲਾਇਆ ਹੈ ਜੀ। ਚਾਚਾ ਦੇਊਗਾ ਅੱਜ ਇਨਾਮ ਸਾਨੂੰ, ਚਾਚਾ ਦੇਊਗਾ ਅੱਜ ਇਨਾਮ ਸਾਨੂੰ, ਟੋਲਾ ਮੁੰਡਿਆਂ ਦਾ ਦੌੜ ਕੇ ਆਇਆ ਹੈ ਜੀ। ਆਹ ਦੱਸੋ ਇਹ ਬਲਦ ਨੇ ਖੋਲ੍ਹੇ ਕਿਹਨੇ, ਦੁੱਲੇ ਮੁੰਡਿਆਂ ਤਾਈਂ ਅਲਾਇਆ ਹੈ ਜੀ। ਨੂਰਾ ਤੇ ਨੂਰੇ ਦੇ ਆੜੀ ਸੱਦ ਲਏ ਸਾਰੇ, ਕਹਿੰਦਾ ਆਹ ਬਲਦ ਕੌਣ ਖੋਲ੍ਹ ਕੇ ਲਿਆਇਆ ਤੁਹਾਡੇ ਚੋਂ? ਦੁੱਲਾ ਭੱਟੀ ਕਹਿੰਦਾ ਦੱਸੋ। ਮੁੰਡੇ ਆਖਦੇ ਦੁੱਲੇ ਨੂੰ ਹੋ ਚੌੜੇ, ਵੀ ਇਨਾਮ ਦਿਊ ਸਾਨੂੰ, ਸ਼ਾਬਾਸ਼ੇ ਦਿਊ। ਮੁੰਡੇ ਆਖਦੇ ਦੁੱਲੇ ਨੂੰ ਹੋ ਚੌੜੇ, ਚਾਚਾ ਦੀਨੇ ਇਹ ਬਲਦ ਚੁਰਾਏ ਨੇ ਜੀ। ਸਾਡੇ ਅੰਦਰ ਵੀ ਖੂਨ ਹੈ ਭੱਟੀਆਂ ਦਾ, ਸਾਬਤ ਕਰਤਾ ਇਹ ਬੋਲ ਸੁਣਾਏ ਨੇ ਜੀ। ਅਸੀਂ ਹੋ ਗਏ ਹਾਂ ਗੱਭਰੂ ਵਾਂਗ ਨੂਰੇ, ਪਗੜੀ ਬੰਨ੍ਹਣ ਦੇ ਹੱਕ ਜਤਾਏ ਨੇ ਜੀ। ਰਾਠਾਂ ਵਾਲਾ ਇਹ ਚਾਚਾ ਜੀ ਕੰਮ ਕਰਕੇ ਜੌਹਰ ਅਸਾਂ ਨੇ ਰਾਤ ਵਿਖਾਏ ਨੇ ਜੀ, ਜੌਹਰ ਅਸਾਂ ਨੇ ਰਾਤ ਵਿਖਾਏ ਨੇ ਜੀ। ਤਾਂ ਦੁੱਲਾ ਭੱਟੀ ਦੀਨੇ ਦੇ ਮੋਢੇ 'ਤੇ ਥਾਪੀ ਲਾ ਕੇ ਕਹਿੰਦਾ ਕੰਮ ਤਾਂ ਰਾਠਾਂ ਵਾਲੇ ਕੀਤਾ ਹੈ, ਪਰ ਗੌਰ ਕਰ ਲਓ ਮੇਰੀ ਜਿਹੜੀ ਗੱਲ ਮੈਂ ਤੁਹਾਨੂੰ ਕਹਿਣਾ। ਪਹਿਲੀ ਗੱਲ ਤਾਂ ਪਿੰਡੀ ਭੱਟੀਆਂ ਆਪਣੀਆਂ, ਆਪਾਂ ਪਿੰਡੀ ਭੱਟੀਆਂ ਦੇ ਹਾਂ। ਪਿੰਡੀ ਭੱਟੀਆਂ ਦੇ ਵਿੱਚੋਂ ਕਿਸੇ ਦੇ ਕੋਈ ਡੰਗਰ ਚੋਰੀ ਨਹੀਂ ਕਰਨਾ, ਕੁਛ ਨਹੀਂ ਕਰਨਾ, ਕਿਸੇ ਨੂੰ ਦੁੱਖ ਨਹੀਂ ਦੇਣਾ। ਬਾਕੀ ਗਰੀਬ ਕਿਸਾਨ ਦੇ ਬਲਦ ਖੋਲ੍ਹ ਲਿਆਏ ਤੁਸੀਂ, ਕਿਸੇ ਗਰੀਬ ਕਿਸਾਨ ਦਾ ਨੁਕਸਾਨ ਨਹੀਂ ਕਰਨਾ, ਡੰਗਰ ਨਹੀਂ ਖੋਲ੍ਹਣਾ। ਕਿਸੇ ਵੱਡੇ ਜਿਨ੍ਹਾਂ ਦਾ ਅਕਬਰ ਬਾਦਸ਼ਾਹ ਨਾਲ ਤਾਣਾ ਪੇਟਾ ਜੁੜਦਾ ਹੈ, ਚੌਧਰੀਆਂ ਦੇ, ਉਹਨਾਂ ਦੇ ਡੰਗਰ ਖੋਲ੍ਹਣੇ ਨੇ, ਸ਼ਾਹੂਕਾਰਾਂ ਦੇ। ਅਤੇ ਜਿਸ ਤਰ੍ਹਾਂ ਕਹਿ ਰਿਹਾ ਇੱਕ ਕਾਫੀ ਛੰਦ ਰਾਹੀਂ ਤੁਹਾਡੀ ਨਜ਼ਰ ਕਰ ਰਿਹਾ, ਮੁੰਡਿਆਂ ਨੂੰ ਸਮਝਾ ਰਿਹਾ ਦੁੱਲਾ ਭੱਟੀ ਨੂਰੇ ਤੇ ਨੂਰੇ ਦੇ ਸਾਥੀਆਂ ਨੂੰ ਵੀ ਕਿੱਥੇ ਚੋਰੀ ਕਰਨੀ ਹੈ, ਕਿੱਥੇ ਨਹੀਂ ਕਰਨੀ। ਜਿਸ ਤਰ੍ਹਾਂ ਕਹਿ ਰਿਹਾ, ਇੱਕ ਕਾਫੀ ਛੰਦ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆ। ਦੀਨੇ ਦੇ ਕੰਡ ਥਾਪੀ ਲਾ ਕੇ ਦੁੱਲਾ ਆਖ ਸੁਣਾਉਂਦਾ ਹੈ, ਦੀਨੇ ਦੇ ਕੰਡ ਥਾਪੀ ਲਾ ਕੇ ਦੁੱਲਾ ਆਖ ਸੁਣਾਉਂਦਾ ਹੈ, ਕਿੱਥੇ ਕਰਨੀ ਚੋਰੀ ਹੁੰਦੀ ਮੁੰਡਿਆਂ ਨੂੰ ਸਮਝਾਉਂਦਾ ਹੈ, ਕਿੱਥੇ ਕਰਨੀ ਚੋਰੀ ਹੁੰਦੀ ਮੁੰਡਿਆਂ ਨੂੰ ਸਮਝਾਉਂਦਾ ਹੈ। ਕੰਮ ਤਾਂ ਰਾਠਾਂ ਵਾਲਾ ਕਰਿਆ, ਹੀਲ ਤੁਸਾਂ ਨੇ ਜਾਨ ਤਾਈਂ, ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ, ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਪਹਿਲੀ ਗੱਲ ਇਸ ਪਿੰਡੀ ਦੇ ਵਿੱਚ ਮੂਲ ਨਾ ਕਰਨੀ ਚੋਰੀ ਹੈ, ਪਹਿਲੀ ਗੱਲ ਇਸ ਪਿੰਡੀ ਦੇ ਵਿੱਚ ਮੂਲ ਨਾ ਕਰਨੀ ਚੋਰੀ ਹੈ। ਅਸੀਂ ਪਿੰਡੀ ਦੇ ਪਿੰਡੀ ਸਾਡੀ ਗੱਲ ਜਵਾਨੋਂ ਕੋਰੀ ਹੈ, ਅਸੀਂ ਪਿੰਡੀ ਦੇ ਪਿੰਡੀ ਸਾਡੀ ਗੱਲ ਜਵਾਨੋਂ ਕੋਰੀ ਹੈ। ਰੱਖਿਓ ਉੱਚੀ ਤੁਸੀਂ ਹਮੇਸ਼ਾ ਪਿੰਡੀ ਵਾਲੀ ਸ਼ਾਨ ਤਾਈਂ, ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ, ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ।
ਪੈਂਦਾ ਲੱਭਣਾ ਘਰ ਓਏ ਢੰਗ ਦਾ ਜਿੱਥੇ ਸੰਨ੍ਹ ਲਗਾਉਣਾ ਹੈ। ਪੈਂਦਾ ਲੱਭਣਾ ਘਰ ਓਏ ਢੰਗ ਦਾ ਜਿੱਥੇ ਸੰਨ੍ਹ ਲਗਾਉਣਾ ਹੈ। ਕਰਦੇ ਜੂਨ ਗੁਜ਼ਾਰਾ ਜਿਹੜੇ, ਭੁੱਲ ਕੇ ਨਹੀਂ ਸਤਾਉਣਾ ਹੈ। ਹੱਥ ਪਾਵਣਾ ਚੁਗਲ ਚੌਧਰੀ ਵੱਡੇ ਖੱਬੀ ਖਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਅਮੀਰ ਚੌਧਰੀ ਸ਼ਾਹ ਵਪਾਰੀ ਰੰਗ ਤਖਤ ਦੇ ਰੰਗੇ ਜੋ। ਅਮੀਰ ਚੌਧਰੀ ਸ਼ਾਹ ਵਪਾਰੀ ਰੰਗ ਤਖਤ ਦੇ ਰੰਗੇ ਜੋ। ਸ਼ਾਹੀ ਟੋਲਾ ਰਸਤਾਂ ਲੈ ਕੇ ਕੋਲ ਪਿੰਡੀ ਦੇ ਲੰਘੇ ਜੋ। ਘੇਰਾ ਪਾ ਕੇ ਲੁੱਟਣਾ ਹੁੰਦਾ ਉਹਨਾਂ ਕੋਲੋਂ ਸਮਾਨ ਤਾਈਂ। ਘੇਰਾ ਪਾ ਕੇ ਲੁੱਟਣਾ ਹੁੰਦਾ ਉਹਨਾਂ ਕੋਲੋਂ ਸਮਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਗਰੀਬਾਂ ਤੇ ਮਜ਼ਦੂਰਾਂ ਤਾਈਂ ਮੁੰਡਿਓ ਬੰਦਾ ਘੂਰੇ ਜੋ। ਗਰੀਬਾਂ ਅਤੇ ਗਰੀਬਾਂ ਤੇ ਮਜ਼ਦੂਰਾਂ ਤਾਈਂ ਮੁੰਡਿਓ ਬੰਦਾ ਘੂਰੇ ਜੋ। ਕੰਮ ਜ਼ਾਲਮਾਂ ਵਾਲੇ ਕਾਕਾ ਕਰਨ ਕਦੇ ਨਾ ਸੂਰੇ ਜੋ। ਕੰਮ ਜ਼ਾਲਮਾਂ ਵਾਲੇ ਕਾਕਾ ਕਰਨ ਕਦੇ ਨਾ ਸੂਰੇ ਜੋ। ਦੱਬੇ ਕੁਚਲੇ ਮਜ਼ਲੂਮਾਂ ਨੂੰ ਸਮਝੋ ਪਿਆਰੇ ਪ੍ਰਾਣ ਤਾਈਂ। ਦੱਬੇ ਕੁਚਲੇ ਮਜ਼ਲੂਮਾਂ ਨੂੰ ਸਮਝੋ ਪਿਆਰੇ ਪ੍ਰਾਣ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਕਾਮੇ ਕਿਰਤੀ ਕਰਨ ਜੋ ਕਿਰਤਾਂ, ਕਾਮੇ ਕਿਰਤੀ ਕਰਨ ਜੋ ਕਿਰਤਾਂ, ਪਹਿਲਾਂ ਹੀ ਕਰਮਾਂ ਮਾਰੇ ਨੇ। ਲਹਿੰਦਾ ਨਹੀਂਓ ਕਰਜ਼ਾ ਸਿਰ ਤੋਂ, ਕਰ ਕਰ ਕਿਰਤਾਂ ਹਾਰੇ ਨੇ। ਲਹਿੰਦਾ ਨਹੀਂਓ ਕਰਜ਼ਾ ਸਿਰ ਤੋਂ, ਕਰ ਕਰ ਕਿਰਤਾਂ ਹਾਰੇ ਨੇ। ਦੁੱਖ ਹੋਰ ਨਾ ਦੇਣਾ ਮੁੰਡਿਓ ਦੁਖੀਏ ਹੋਏ ਇਨਸਾਨ ਤਾਈਂ। ਦੁੱਖ ਹੋਰ ਨਾ ਦੇਣਾ ਮੁੰਡਿਓ ਦੁਖੀਏ ਹੋਏ ਇਨਸਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਮਾਣ ਤੁਸਾਂ ਤੇ ਮੈਨੂੰ ਪੂਰਾ, ਗੱਲ ਨਾ ਕੋਈ ਭੁਲਾਊਗਾ। ਮਾਣ ਤੁਸਾਂ ਤੇ ਮੈਨੂੰ ਪੂਰਾ, ਗੱਲ ਨਾ ਕੋਈ ਭੁਲਾਊਗਾ। ਅੱਜ ਸਮਝਾਉਣਾ ਨਾਲ ਜੀਭ ਦੇ, ਹੱਥ ਫੇਰ ਉੱਠ ਜਾਊਗਾ। ਜੇ ਮੁੜ ਕੇ ਇਹੋ ਜਿਹੀ ਗਲਤੀ ਕੀਤੀ ਆ, ਫੇਰ ਕਹਿੰਦਾ ਹੱਥ ਉੱਠੂ। ਅੱਜ ਤੁਹਾਨੂੰ ਬੰਦਿਆਂ ਵਾਂਗੂ ਦੱਸ ਰਿਹਾ। ਅੱਜ ਸਮਝਾਉਣਾ ਨਾਲ ਜੀਭ ਦੇ, ਹੱਥ ਫੇਰ ਉੱਠ ਜਾਊਗਾ। ਯਾਦ ਰੱਖਿਓ ਨਹੀਂ ਭੁਲਾਉਣਾ ਮੇਰੀ ਇਸ ਜ਼ਬਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਦੁੱਲਾ ਕਹਿੰਦਾ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਬੰਨ੍ਹ ਕੇ ਆਵੋ ਬਲਦ ਨੇ ਜਿਹਦੇ, ਨਹੀਂ ਲਗਾਉਣਾ ਦੇਰ ਤਾਈਂ। ਬੰਨ੍ਹ ਕੇ ਆਵੋ ਬਲਦ ਨੇ ਜਿਹਦੇ, ਨਹੀਂ ਲਗਾਉਣਾ ਦੇਰ ਤਾਈਂ। ਰੌਲਾ ਪਾ ਦੂ ਭਿਣਕ ਇਹ ਪੈ ਗਈ ਜੇ ਬਲਬੀਰ ਮੰਡੇਰ ਤਾਈਂ। ਰੌਲਾ ਪਾ ਦੂ ਭਿਣਕ ਇਹ ਪੈ ਗਈ ਜੇ ਬਲਬੀਰ ਮੰਡੇਰ ਤਾਈਂ। ਰੂਪ ਧੌਲਿਆ ਦੱਸੂ ਉਹ ਪਿੰਡੀ ਦੇ ਹਰੀਮਾਨ ਤਾਈਂ। ਦੁੱਲਾ ਆਖੇ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ। ਦੁੱਲਾ ਆਖੇ ਨਹੀਂ ਸਤਾਉਣਾ ਕਿਸੇ ਗਰੀਬ ਕਿਸਾਨ ਤਾਈਂ।
ਜਦੋਂ ਇਹ ਗੱਲਾਂ ਦੁੱਲਾ ਕਰ ਹਟਿਆ, ਨਿੰਮੋ ਝੂਣਾ ਜਾ ਹੋ ਕੇ ਦੀਨਾ ਆ ਅੱਗੇ, ਜਿਹੜਾ ਮੁੰਡਾ ਖੋਲ੍ਹ ਕੇ ਲਿਆਇਆ ਤੀ ਦੀਨਾ। ਨਿੰਮੋ ਝੂਣਾ ਜਾ ਹੋ ਕੇ ਦੀਨਾ ਆ ਅੱਗੇ, ਪੈਰੀਂ ਹੱਥ ਜੀ ਦੁੱਲੇ ਦੇ ਲਾਮਦਾ ਏ। ਸੰਨ ਲਾਉਣ ਨੂੰ ਢੰਗ ਢੰਗ ਦਾ ਘਰ ਲੱਭਣਾ, ਪਤਾ ਨਹੀਂ ਸੀ ਦੀਨਾ ਅਲਾਮਦਾ ਏ। ਮਾਫੀ ਦੇ ਦਿਓ ਚਾਚਾ ਜੀ ਅੱਜ ਸਾਨੂੰ, ਅਲਾਂਭਾ ਫੇਰ ਨਾ ਤੁਸਾਂ ਨੂੰ ਆਮਦਾ ਏ। ਪਹਿਲੀ ਚੋਰੀ ਤੇ ਪਹਿਲਾ ਹੀ ਫਾਹਾ, ਦੀਨਾ ਬੁੱਲ੍ਹਾਂ ਦੇ ਵਿੱਚ ਮੁਸਕਾਮਦਾ ਏ, ਦੀਨਾ ਬੁੱਲ੍ਹਾਂ ਦੇ ਵਿੱਚ ਮੁਸਕਾਮਦਾ ਏ। ਕਹਿੰਦੇ ਸਾਨੂੰ ਤਾਂ ਐਂ ਤੀ ਚਾਚਾ ਇਨਾਮ ਦਿਊ, ਸ਼ਾਬਾਸ਼ ਦਿਊ। ਕਹਿੰਦਾ ਪਹਿਲੀ ਚੋਰੀ ਪਹਿਲੀ ਫਾਹਾ। ਦੁੱਲਾ ਭੱਟੀ ਕਹਿੰਦਾ, ਉਹਨੂੰ ਭੁੱਲਿਆ ਕਦੇ ਨਾ ਜਾਣਨਾ ਏ, ਉਹਨੂੰ ਭੁੱਲਿਆ ਕਦੇ ਨਾ ਜਾਣਨਾ ਏ। ਸ਼ਾਮੀ ਘਰ ਆ ਜੇ ਭੁੱਲਾ ਸਵੇਰ ਦਾ ਜੀ। ਮੈਨੂੰ ਪਤਾ ਏ ਉਸ ਕੋਲ ਬਲਦ ਦੋ ਹੀ, ਮੈਨੂੰ ਪਤਾ ਏ ਉਸ ਕੋਲ ਬਲਦ ਦੋ ਹੀ, ਹੰਝੂ ਹੋਊ ਕਿਸਾਨ ਉਹ ਕੇਰਦਾ ਜੀ। ਆਓ ਮੋੜ ਕੇ ਉਸ ਦੇ ਬਲਦ ਦੋਵੇਂ, ਫਿਰਦਾ ਹੋਊਗਾ ਭਾਲਦਾ ਦੇਰ ਦਾ ਜੀ। ਅੱਜ ਤੋਂ ਬਾਅਦ ਗਰੀਬ ਕੋਈ ਤੰਗ ਕੀਤਾ, ਗੁੱਸਾ ਵੇਖ ਲਿਓ ਫੇਰ ਮੰਡੇਰ ਦਾ ਜੀ, ਗੁੱਸਾ ਵੇਖ ਲਿਓ ਫੇਰ ਮੰਡੇਰ ਦਾ ਜੀ। ਕਹਿੰਦਾ ਜਾਓ ਬੰਨ੍ਹ ਕੇ ਆਓ, ਦੋ ਹੀ ਬਲਦ ਨੇ ਉਹਦੇ ਕੋਲੇ, ਮੈਨੂੰ ਪਤਾ ਕਿਹਦੇ ਨੇ ਇਹ, ਬੰਨ੍ਹ ਕੇ ਆਓ, ਤਾਂ ਭਾਲਦਾ ਫਿਰਦਾ ਹੋਊ ਵਿਚਾਰਾ ਗਰੀਬ ਬੰਦਾ। ਦੀਨਾ ਕਹਿੰਦਾ, ਮੱਥੇ ਚਾਚਾ ਜੀ ਲੱਗੀਏ ਕਿਵੇਂ ਉਹਦੇ? ਦੁੱਲੇ ਭੱਟੀ ਨੂੰ ਕਹਿੰਦਾ ਦੀਨਾ, ਜਿਹੜਾ ਬਲਦ ਖੋਲ੍ਹ ਕੇ ਲਿਆਇਆ ਸੀ, ਕਹਿੰਦਾ ਮੱਥੇ ਚਾਚਾ ਜੀ ਲੱਗੀਏ ਕਿਵੇਂ ਉਹਦੇ, ਬੈਠਾ ਦੇਵ ਦਾ ਹੋਊ ਸਰਾਪ ਉਹ। ਮੱਥੇ ਚਾਚਾ ਜੀ ਲੱਗੀਏ ਕਿਵੇਂ ਉਹਦੇ, ਬੈਠਾ ਦੇਵ ਦਾ ਹੋਊ ਸਰਾਪ ਉਹ। ਸਾਤੋਂ ਉਸ ਨੂੰ ਵੇਖਿਆ ਨਹੀਂ ਜਾਣਾ, ਜਿਹੜਾ ਭੋਗਦਾ ਹੋਊ ਸੰਤਾਪ ਉਹ। ਹਿੰਮਤ ਹੈ ਨਹੀਂ ਹੁਣ ਉਸ ਦੇ ਕੋਲ ਜਾਈਏ, ਹਿੰਮਤ ਹੈ ਨਹੀਂ ਹੁਣ ਉਸ ਦੇ ਕੋਲ ਜਾਈਏ, ਜਪਦਾ ਗਾਲਾਂ ਦਾ ਹੋਊਗਾ ਜਾਪ ਉਹ। ਸਾਨੂੰ ਚਾਚਾ ਜੀ ਆਵੇ ਹੁਣ ਸੰਗ ਵਾਲੀ, ਸਾਨੂੰ ਚਾਚਾ ਜੀ ਆਵੇ ਹੁਣ ਸੰਗ ਵਾਲੀ, ਬਲਦ ਆਖ ਦਿਓ ਲੈ ਜੂਗਾ ਆਪ ਉਹ, ਬਲਦ ਆਖ ਦਿਓ ਲੈ ਜੂਗਾ ਆਪ ਉਹ। ਕਹਿੰਦੇ ਅਸੀਂ ਤਾਂ ਹੁਣ ਉਹਦੇ ਮੱਥੇ ਲੱਗ ਨਹੀਂ ਸਕਦੇ ਜੀ। ਚੰਗਾ ਪੁੱਤਰੋ ਜਾਓ ਤੇ ਚਲੇ ਜਾਣਾ, ਚੰਗਾ ਪੁੱਤਰੋ ਜਾਓ ਜੇ ਚਲੇ ਜਾਣਾ, ਮੱਤ ਮੇਰੀ ਨਾ ਇਹ ਭੁਲਾਵਣੀ ਐ। ਅੱਜ ਤੋਂ ਬਾਅਦ ਨਾ ਕਿਸੇ ਗਰੀਬ ਦੀ ਓਏ ਤੁਸੀਂ ਆਤਮਾ ਨਹੀਂ ਦਿਖਾਵਣੀ ਐ। ਇੱਕ ਗੱਲ ਆ ਰੱਖਿਓ ਹੋਰ ਚੇਤੇ, ਪਗੜੀ ਨੂਰੇ ਨੂੰ ਕੱਲ੍ਹ ਬੰਨ੍ਹਾਵਣੀ ਐ। ਟਾਈਮ ਨਾਲ ਹੀ ਪਹਿਨ ਕੇ ਨਵੇਂ ਲੀੜੇ, ਟੋਲੀ ਬਣੀ ਬਣਾਈ ਸਭ ਆਵਣੀ ਐ, ਟੋਲੀ ਬਣੀ ਬਣਾਈ ਸਭ ਆਵਣੀ ਐ। ਦੁੱਲਾ ਕਹਿੰਦਾ ਚਲੋ ਚੰਗਾ ਤੁਸੀਂ ਜਾਓ ਹੁਣ ਜੇ ਜਾਣਾ, ਬਲਦ ਮੈਂ ਆਪੇ ਸੱਦ ਕੇ ਉਹਨੂੰ ਕਹਿ ਦਿੰਦਾ ਲੈ ਜੂ। ਅੱਗੇ ਵਾਸਤੇ ਕਿਸੇ ਸਤਾਉਣਾ ਨਹੀਂ ਕਿਸੇ ਨੂੰ, ਕਿਸਾਨ ਨੂੰ, ਕਿਸੇ ਗਰੀਬ ਨੂੰ। ਪਰ ਇੱਕ ਗੱਲ ਯਾਦ ਰੱਖਿਓ, ਕੱਲ੍ਹ ਨੂੰ ਨੂਰੇ ਨੂੰ ਪੱਗ ਬੰਨ੍ਹਾਉਣੀ ਹੈ, ਪਗੜੀ ਦੀ ਰਸਮ ਕਰਨੀ ਹੈ। ਤੁਸੀਂ ਸਾਰਿਆਂ ਨੇ ਨਵੇਂ ਲੀੜੇ ਪਾ ਕੇ ਸਾਰੀ ਟੋਲੀ ਆਇਓ। ਅੱਜ ਦੇ ਐਪੀਸੋਡ ਦੇ ਵਿੱਚ ਇੰਨੀ, ਕੱਲ੍ਹ ਨੂੰ ਅਗਲੇ ਐਪੀਸੋਡ ਦੇ ਵਿੱਚ ਅਗਲੀ ਕਹਾਣੀ ਜਾਣਨ ਲਈ ਅਗਲਾ ਐਪੀਸੋਡ ਦੇਖੋ, ਉਡੀਕ ਕਰੋ।
ਪਿਛਲੀ ਕਹਾਣੀ ਜਾਣਨ ਲਈ ਪਿਛਲੇ ਐਪੀਸੋਡ ਦੇਖੋ। ਇਤਿਹਾਸ ਬੋਲਦਿਆਂ ਤੋਂ ਬਹੁਤ ਭੁੱਲਾਂ, ਤਰੁੱਟੀਆਂ, ਗਲਤੀਆਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।